Welcome to my vlog. ਤੁਹਾਡਾ ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪਰਨਾ ਬੰਨ੍ਹਣ ਲੱਗਦੇ ਆ ਜੀ, ਪਾਠ ਪੂਜਾ ਕਰ ਲਈ ਰੱਬ ਦੀ ਮਿਹਰ ਨਾਲ, ਹੁਣ ਪਰਨਾ ਬੰਨ੍ਹਣ ਲੱਗਦੇ ਆ ਜੀ। ਤੇ ਅੱਜ ਦੇ ਬਲੌਗ ਵਿੱਚ ਸ਼ਾਮਲ ਰਹੋ, ਜੁੜੇ ਰਹੋ ਸਾਰੇ ਭੈਣ ਭਰਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਰੱਬ ਤੁਹਾਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਹੁਣ ਆਪਾਂ ਬੰਨ੍ਹਦੇ ਜੀ ਪਰਨਾ।
ਚਲੋ।
ਅੱਧ ਵਿਚਾਲੇ ਬੰਨ੍ਹ ਗਈ ਪੱਗ ਨੇ। ਦੇਖ ਲਓ ਜੀ, ਅੱਜ ਪਰਨਾ ਬੰਨ੍ਹਦਾ। ਰੋਕ ਲਓ। ਬਸ ਬਹੁਤ।
ਨਹਿਰਿਆ ਕੰਮ ਹੈ ਨਾ, ਥੋੜੀ ਰਹੀ ਪਰ।
ਜਮੇ ਕਹਿੰਦੇ ਸੈੱਟ ਹੈਗਾ।
ਹਾਂ, ਪੂਰਾ ਵਧੀਆ।
ਜਮੇ ਠੀਕ ਹੈ।
ਹਾਂ ਹਾਂ, ਪੂਰਾ ਵਧੀਆ।
ਯਾਰ, ਜਿੰਨਾ ਕੰਮ ਛੇਤੀ ਕਰ, ਓਨਾ ਵਧੀਆ ਹੁੰਦਾ।
ਹਾਂ, ਜਿੰਨਾ ਬਾਹਲਾ ਦੇਖ ਦੇਖ ਕਰੇਂਗਾ।
ਜਿੰਨਾ ਪੋਚ ਪੋਚ ਵਧੀਆ ਕਰੋ, ਓਨਾ ਹੀ ਬੰਦਾ ਉਹ ਹੁੰਦਾ ਹੈ ਨਾ।
ਹਾਂ ਹਾਂ।
ਲੱਤ ਦੇ ਵਜਨ ਚ ਮਾਰ ਕੇ ਦੇਖਦੇ ਆ ਅੱਜ। ਰੋਟੀ ਲੈ, ਜਮਾ ਕਹਿੰਦਾ ਲੱਗਦਾ ਨਾ ਸਭ।
ਨਹੀਂ, ਵਧੀਆ ਬੰਨ੍ਹੀ।
ਓਏ ਸਭ ਦਾ ਭੁਲੇਖਾ ਪੈ ਰਿਹਾ ਵੀ ਪਾ ਲਾ ਦੀਏ। ਪੈਰ ਬੜਾ ਠਰਦਾ ਯਾਰ, ਜਰਾਬ ਪਾ ਲਈ ਮੈਂ।
ਵਧੀਆ ਲੋਟ ਆ।
ਜ਼ਖਮ ਜਿਹਾ ਹੋਇਆ ਹੋਇਆ ਹੋਵੇ ਤਾਂ ਹੀ ਤੇਲ ਵੱਧ ਲਾਉਣਾ ਹੁਣ ਮੈਂ।
ਤੇਲ ਲਿਆਂਦਾ ਤਾਂ ਹੈਗਾ, ਤੇਲ ਲਾ ਲਵੇ।
ਖੁਸ਼ਕੀ ਨਾਲ ਨਾ, ਮਾਸ ਨਕਲੀ ਆ, ਮਾਸ ਉੱਠਣ ਲੱਗ ਗਿਆ। ਹਾਂ। ਉਹ ਤਾਂ ਉਹਨੇ ਵੀ ਕਿਹਾ ਸੀ ਡਾਕਟਰ ਨੇ ਵੀ ਕਹਿੰਦਾ
ਵੀ ਸਿਆਲਾਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ। ਹਾਂ। ਯਾਰ ਕੋਈ ਨਾ ਲਾ ਲਵੇ, ਇਹ 'ਚ ਕੀ ਚੱਕਰ ਆ?
ਨਕਲੀ ਮਾਸ ਨਾ, ਨਕਲੀ ਮਾਸ ਤੇ ਖੁਸ਼ਕੀ।
ਓਏ ਨਕਲੀ ਮਾਸ ਨਹੀਂ ਹੈਗਾ, ਮਾਸ ਤਾਂ ਅਸਲੀ ਆ।
ਮਾਸ ਤਾਂ ਅਸਲੀ ਆ।
ਫੇਰ?
ਲਾਇਆ ਹੋਇਆ ਤਾਂ ਪੱਟ ਤੋਂ ਲੈ ਕੇ।
ਚਲੋ ਪੁੱਤ, ਚੱਲੀਏ ਆਪਾਂ, ਚਲੋ ਫਿਰ।
ਉਹ ਤਾਂ ਨਕਲੀ ਆ। ਨੂਰੀ ਓਏ।
ਮਿਲੋ ਚਾਚੇ ਨੂੰ, ਚੱਲੀਏ ਫਿਰ, ਹੋਣਾ ਪੈਂਦਾ।
ਬੂਟ ਫੜਾਈ ਪੁੱਤ। ਓਏ, ਲੈ ਫੜਾ ਦੇ ਪੁੱਤ। ਯੋ ਬੇਬੀ। ਪਿਊਮਾ ਦਾ। ਐ ਬਾਜ ਹੁਣ ਮੈਂ ਉੱਠ ਕੇ ਤੁਰ ਪਾਂ ਹਨਾ। ਆਏ ਓਏ, ਉਹ ਵੀ ਦਿਨ ਆਊਗਾ।
ਵਿੰਗਾ ਪੈਰ ਥੋੜ੍ਹਾ ਜਿਹਾ।
ਪੈਰ ਵਿੰਗਾ, ਪੈਰ ਥੱਲੇ ਨੂੰ ਨਹੀਂ ਆਇਆ ਪੁੱਤ।
ਆ ਖੋਲੋ ਨਾ ਫੇਰ।
ਬਸ, ਬਸ। ਅੱਗੇ ਉਹ ਕੰਧ ਨਾਲ ਲੱਗ ਗਈ।
ਪੈਰ ਟੇਢਾ ਹੋ ਗਿਆ।
ਬੂਟ ਬੂਟ ਚ ਪਾ ਕੇ ਸਿੱਧਾ ਹੋ ਗਿਆ।
ਬੰਨ।
ਨਹੀਂ, ਨਹੀਂ, ਬਸ ਪੁੱਤ, ਬਸ। ਪੈਰ ਹੱਥ ਦਾ ਨਹੀਂ ਲਾਉਂਦੇ ਹੁੰਦੇ ਜਵਾਕਾਂ ਦੇ, ਕੁੜੀਆਂ ਦੇ, ਆਪਾਂ ਤਾਂ।
ਚਲੋ ਉੱਤੇ।
ਗੋਡੇ ਪੈਰ ਮੱਥੇ ਨੂੰ ਲਾਈ।
ਚਲੋ ਪੁੱਤ, ਮਿਲ ਲਓ ਚਾਚੇ ਨੂੰ, ਚੱਲੀਏ।
ਮਿਲੋ, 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 ਮਿਲੋ।
ਕੋਈ ਨਾ, ਮਿਲਦੇ ਜੀ ਤੁਹਾਡਾ।
ਹਾਂ, ਟਾਈਮ ਲੰਘ ਜਾਣਾ, ਬਹਿ ਜਾ ਮਾੜਾ ਜਿਹਾ।
ਬਹਿ ਜਾਓ ਪਹਿਲਾਂ।
ਨਹੀਂ ਨਹੀਂ, ਕੋਈ ਨਾ।
ਹੁਣ ਕਿਹੜਾ ਵਿਚਾਰ ਕਰਦਾ ਹਾਂ।
ਹਾਂ।
ਕਰ ਲੈਣਾ ਚਾਹੀਦਾ।
ਚਲੋ ਪੁੱਤ।
ਲੈ।
ਚਲੋ ਮਿਲੋ।
ਆ ਜਾ।
ਲਾ ਜੱਫੀ ਪਾ, ਚਲੋ।
ਪੇਪਰ ਅੱਜ? ਹਾਂ, ਤੇਰਾ ਪੇਪਰ ਆ? ਨੂਰੇ ਦਾ ਪੇਪਰ ਆ ਭਾਈ। ਪੂਰਾ ਵਧੀਆ ਪੇਪਰ ਹੋਊਗਾ, ਪੂਰਾ ਵਧੀਆ ਐਨ ਪੂਰਾ ਜੋ ਸਵਾਲ ਪੂਰੇ ਹੋ ਕਰੀ ਦੇ ਹੁੰਦੇ ਆ।
ਪੜ੍ਹਿਆ ਕਰ ਪੁੱਤ, ਪੜ੍ਹਿਆ, ਪੜ੍ਹ ਕੇ ਸੋ ਕਰੀਦਾ ਹੁੰਦਾ।
ਪੂਰੇ ਐਨ ਵੀ ਤੂੰ ਘਰੇ ਤਾਂ ਸਾਰੇ ਵਧੀਆ ਸੁਣਾ ਦਿੰਦਾ, ਉੱਥੇ ਵੀ ਉੱਥੇ ਲਿਖਣੇ ਹੀ ਹੁੰਦੇ ਆ, ਪਰ ਲਿਖ ਕੇ ਉਵੇਂ ਯਾਦ ਕਰਕੇ ਵੀ ਆਹੀ ਮੈਂ ਪੜ੍ਹਿਆ ਸੀਗਾ, ਉਵੇਂ ਹੀ ਲਿਖਤਾ ਬਸ। ਕੋਈ ਵੱਡੀ ਗੱਲ ਨਹੀਂ ਇਹ ਤਾਂ। ਗਏ ਨੂਰੇ ਹੋਣੀ, ਨੂਰੇ ਹੋਣੀ ਜਾਂਦੇ ਆ, ਹਾਏ ਮੈਥੋਂ ਤੁਰਿਆ ਜਾਂਦਾ ਹੋਵੇ। ਮੈਂ ਫਿਰ ਤਾਂ ਮੈਂ ਛੱਡ ਕੇ ਆਉਣਾ ਸੀ, ਫਿਰ ਮੈਂ ਛੱਡ ਕੇ ਆਉਣਾ ਸੀ ਜੇ ਤੁਰਿਆ ਫਿਰਦਾ ਹੁੰਦਾ ਮੈਂ, ਫਿਰ ਮੈਂ ਛੱਡ ਕੇ ਆਉਣਾ ਸੀਗਾ ਨੂਰੇ ਉਹਨਾਂ ਨੂੰ। ਕੋਈ ਨਾ, ਰੱਬ ਇਹ ਵੀ ਦਿਨ ਲਿਆਊਗਾ, ਕਦੇ ਤਾਂ ਇਹ ਦਿਨ ਆਊਗਾ, ਕਦੇ ਤਾਂ ਆਊਗਾ ਹੀ, ਹੈ ਨਾ। ਰੱਬ ਕਰੂ ਮਿਹਰ, ਬਾਬੇ ਦੀ ਆ ਮਿਹਰ ਕਰੂ, ਦਾਤਾ ਮਿਹਰ ਕਰੂਗਾ ਜੀ। ਬਾਕੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਪਿਆਰ ਆ, ਸਭ ਕੁਝ ਹੋ ਜਾਣਾ, ਹੈ ਨਾ ਜੀ। ਸਾਰੇ ਬਾਬੇ ਦੀ ਕਿਰਪਾ ਨਾਲ, ਪਰਮਾਤਮਾ ਦੀ ਨਾਲ, ਤੁਹਾਡੇ ਸਾਰੇ ਭੈਣਾਂ ਦੇ ਪਿਆਰ ਨਾਲ, ਭਰਾਵਾਂ ਦੇ ਪਿਆਰ ਨਾਲ ਸਭ ਕੁਝ ਹੋ ਜਾਣਾ ਜੀ। ਕੋਈ ਗੱਲ ਨਹੀਂ, ਬਸ ਆਪਾਂ ਕੀ ਕਰੀਏ, ਖੜ੍ਹਾ ਨਹੀਂ ਨਾ ਹੋ ਹੁੰਦਾ ਪੂਰਾ। ਹਜੇ ਵਜਨ ਲੈਣ ਤੋਂ ਡਰਦੇ ਹਾਂ, ਕਿਉਂਕਿ ਪਹਿਲਾਂ ਲੱਤ ਹੋ ਗਈ ਸੀ, ਟੁੱਟ ਗਈ ਸੀਗੀ, ਵਜਨ ਦਿੱਤਾ ਸੀਗਾ ਡਾਕਟਰ ਕੋਲ ਜਾ ਕੇ, ਲੱਤ ਟੁੱਟ ਗਈ ਸੀਗੀ, ਤਾਂ ਕਿ ਦੁਬਾਰਾ ਫਿਰ ਰਾਡ ਪਾਈ ਲੱਤ 'ਚ, ਤਾਂ ਕਰਕੇ ਥੋੜ੍ਹਾ ਡਰ ਆ ਬਸ ਮਨ 'ਚ, ਨਹੀਂ ਤਾਂ ਆਪਾਂ ਲੱਤ ਲਵਾਈਏ। ਸਰੀਰ ਵੀ ਹੁਣ ਤਾਂ ਘਟ ਗਿਆ ਅੱਗੇ ਨਾਲੋਂ ਮੇਰਾ, ਬਹੁਤ ਫਰਕ ਪੈ ਗਿਆ। ਬਾਕੀ ਹੁਣ ਕਰੂ ਬਾਬੇ ਦੀ ਆ ਮਿਹਰ, ਭੈਣ ਭਰਾਵਾਂ ਦੀ ਮਿਹਰ ਆ ਤੁਹਾਡੀ, ਕਰੂ ਬਾਬਾ ਦਾਤਾ ਕਿਰਪਾ, ਕੋਈ ਚੱਕਰ ਹੀ ਨਹੀਂ। ਜੁੜੇ ਰਹੋ ਸਾਰੇ ਭੈਣ ਭਰਾ ਨਾਲ, ਆਪਾਂ ਹੋਰ ਗੱਲਾਂ ਬਾਤਾਂ ਵੀ ਕਰਨੀਆਂ ਨੇ। ਚਲੋ ਜੀ, ਚਲੋ, ਚਲੋ, ਚਲੋ।
ਮੈਂ ਡੈਡੀ ਨੇ ਆਣਾ ਜਾਨੂੰ।
ਥੱਲੇ, ਥੱਲੇ ਦੇਖ ਲਾ। ਐ ਤਾਂ ਮੈਂ ਸਾਹਮਣੇ ਹੀ ਆ।
ਹਾਂ।
ਹੈਂ? ਕੁੱਤਾ ਹੀ ਰਹਿਣ। ਚੱਲ ਥੱਲੇ ਵੇ।
ਫਿਰ ਬੰਦੇ ਦਾ ਘਰੇ ਫਾਇਦਾ ਕੀ ਹੈ ਕਹਿੰਦੇ?
ਠੀਕ ਹੈ ਜੀ। ਇਹ ਬੇਬੀ ਚੜ੍ਹਦਾ ਸ਼ੇਰ ਜੀ, ਆਈ ਯਾਰ।
ਇੱਧਰ। ਧੁੱਪੇ ਬੈਠ ਕਿਤੇ ਇੱਥੇ।
ਧੁੱਪੇ ਇੱਥੇ ਬੈਠ, ਉੱਥੇ ਧੁੱਪੇ ਲਾ ਦੇ ਉੱਥੇ।
ਆਹ ਦੇ ਇੱਥੇ ਲਾਉਣਾ, ਲੈ, ਆ ਕਿੰਨਾ ਨੇਰ ਵਾਲੀ ਧੁੱਪ।
ਠੀਕ ਹੈ ਜੀ। ਕਿਆ ਬਾਤ ਹੈ, ਚੜ੍ਹਦੇ ਸੂਰਜ ਦੇ ਨਜ਼ਾਰੇ ਹੀ ਵੱਖਰੇ ਆ।
ਉਹ ਤੇ ਫਿਰਦੀ ਸਾਡੀ ਮਾਣੋ, ਮਾਣੋ ਕਿਟੀ। ਯਾਓ ਯਾਓ। ਆ ਜਾ ਉਰੇ, ਉਰੇ ਆ ਜਾ। ਲੈ, ਇੱਧਰ ਆ ਜਾ ਧੁੱਪੇ। ਉਰੇ ਆ ਜਾ। ਕੁੱਤੇ ਫਿਰਦੇ ਆ ਉੱਧਰ ਬਾਹਰ। ਇਹਨੂੰ ਆਪਦੇ ਨਾਲ ਦੀ ਭੈਣ ਨਹੀਂ ਲੱਭਦੀ, ਭੈਣ ਨੂੰ ਲੱਭਦਾ ਫਿਰਦੀ ਆ ਇਹ ਮੇਰੇ ਹਿਸਾਬ ਨਾਲ। ਆ ਜਾ ਉਰੇ, ਆ ਜਾ ਉਰੇ, ਆ ਜਾ, ਬਹਿ ਜਾ ਇੱਥੇ। ਇੱਥੇ ਹੀ, ਇੱਥੇ ਹੀ ਹੋਣੀ ਆ ਉਹ, ਕੋਈ ਨਾ ਆ ਜਾਂਦੀ। ਆ ਜਾਂਦੀ ਆ, ਆ ਜਾਂਦੀ ਆ। ਇਹਦੀ ਭੈਣ ਨਹੀਂ ਲੱਭਦੀ ਇਹਨੂੰ, ਇਹ ਹੁਣ ਲੱਭਦੀ ਫਿਰਦੀ ਆ ਉਹਨੂੰ। ਉਹ ਗੋਭੀ ਦੇ ਪੱਤੇ ਆ ਜੀ, ਆਹ ਗਲਗਲਾਂ ਨੇ, ਆਹ ਬੇਲ ਹੈ, ਆਹ ਟਾਹਲੀ ਹੈ। ਆਹ ਦਰਖਤ ਵੀ ਸਾਡਾ ਬਹੁਤ ਸੋਹਣਾ ਹੈ। ਇਹ ਦੂਜੇ ਪੱਤਿਆਂ ਜਿਹੇ ਵਾਲਾ ਹੁੰਦਾ ਜਿਹੜਾ। ਉਹ ਵੀ ਬਹੁਤ ਸੋਹਣਾ ਹੈ। ਇਹ ਰੰਗ ਦੇ ਸਾਫ਼ ਹੋਣ ਵਾਲਾ। ਅੱਜ ਬੱਦਲ ਬਾਈ ਜੀ ਆ, ਧੁੱਪ ਪੂਰੀ ਮਾਰ ਕੇ ਨਹੀਂ ਹੈਗੀ ਅੱਜ। ਕਹਿੰਦੀ ਕਹਾਉਂਦੀ ਧੁੱਪ ਜਿਹੀ ਹੁੰਦੀ ਹੈ ਜਿਵੇਂ, ਉਹ ਨਹੀਂ ਹੈਗਾ ਅੱਜ ਕੰਮ, ਬੱਦਲ ਬਾਈ ਜੀ। ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ ਜੀ, ਦੱਬੀ ਰੱਖੋ ਕੰਮ ਨੂੰ। ਤੂੰ ਹੁਣ ਕਿੱਥੇ ਜਾਣਾ ਨੀ ਮੇਰੀ ਮਾਣੋ, ਤੈਂ ਕਿੱਥੇ ਜਾਣਾ? ਆ ਜਾ ਉਰੇ, ਉਰੇ ਆ ਜਾ। ਲੈ, ਲੈ, ਖਬਰਾਂ ਕੀ ਕਰਨਾ ਇਹਨੇ। ਆ ਜਾ ਉਰੇ। ਮਿਆਉ। ਬੈਠੇ ਆ ਜੀ ਬਸ। ਇਹ ਨਾ ਵੱਢੀ ਜਾਂਦੀ ਨਾ, ਇਹ ਆਪਾਂ ਤੁਰੇ ਫਿਰਨਾ ਸੀ। ਔਖਾ ਬਹੁਤ ਆ, ਕੀ ਕਰਾਂ ਮੈਂ, ਬਹੁਤ ਔਖਾ ਹੋ ਜਾਂਦਾ ਜੀ। ਉਹ ਵੱਡਾ ਗੇਟ ਆ ਜੀ ਆਪਣਾ, ਉੱਧਰ ਪਰਲੇ ਪਾਸੇ ਛੋਟਾ ਗੇਟ ਆ, ਉਹ ਸਿਰੇ ਤੇ ਯਾਰਾਂ ਦਾ ਕਮਰਾ। ਯੋ ਯੋ। ਚੱਕ ਦੇ ਫੱਟੇ, ਦੇਖ ਚੱਕ ਤੱਕ। ਕਿੰਨੂ ਵੀ ਕਹਿੰਦੇ ਪੱਕੇ ਹੋਏ ਨੇ ਥੋੜ੍ਹੇ ਥੋੜ੍ਹੇ। ਇਹਦੇ ਘੱਟ ਨੇ ਆਪਾਂ ਨੂੰ। ਹੁਣ ਦੇਖੋ ਕੀ ਕਹਿੰਦੇ ਆ ਸਵੇਰ ਐ। ਹੁਣ ਦੇ। ਉਹ ਪਿਆ ਇੱਕ ਥੱਲੇ ਡਿੱਗਿਆ।
ਲੱਗਦੇ ਆ ਚਿੱਟੇ ਖਰਗੋਸ਼। ਧੁੱਪੇ
ਰੋਟੀ ਖਾ ਰਿਹਾ ਕੁਝ ਮੈਂ ਪਰ ਖਾ ਲਿਆ।
ਧੁੱਪੇ ਬਹਿ ਗਏ ਸੀਗੇ ਜੀ, ਧੁੱਪ ਧੱਪ ਸੇਕ ਕੇ ਯਾਰ ਹੁਣੀ ਚੱਲੇ ਅੰਦਰ, ਚਲੀ ਕਲੰਦਰ, ਇੱਥੋਂ ਰੁੜ ਨਾ ਜਾਈਏ। ਓਏ ਓਏ।
ਆ ਵੀ ਯਾਰ ਨਵੀਂ ਲਿਆਈ।
ਉਹ ਵੀਲ ਚੇਅਰ ਨਵੀਂ ਲੈ ਕੇ ਕਰਦੇ ਆ, ਬਾਬਾ ਮਿਹਰ ਕਰੂਗਾ।
ਆ 10 ਤਰੀਕ ਤੱਕ ਲਿਆਉਣੇ ਆ।
ਹਾਏ, ਲਾ ਲਾ ਦੇ ਇੱਥੇ। ਆ ਫੜ, ਇਹ ਫੜ, ਫੜ ਲੇਗਾ 2 ਮਿੰਟ। ਯੋ ਯੋ ਬੇਬੀ, ਬੂਟ ਲਾ ਦੇ। ਸਾਨੂੰ ਰਾਤਾਂ ਦੇ ਹਨੇਰਿਆਂ ਦਾ ਖੌਫ ਨਾ। ਵਜਨ ਦੇ ਦਿੱਤਾ। ਚੱਲ ਆ ਰਿਹਾ ਪੂਰਾ। ਸਾਰੇ ਭੈਣ ਭਰਾ ਪਿਆਰ ਕਰਦੇ ਆ ਯਾਰ, ਹਨਾ? ਪੂਰਾ ਆ ਰਿਹਾ।
ਹਾਂ।
ਦੇਖ ਰਹੇ ਆ।
ਹਾਂ।
ਖੜੇ ਹੋਈਏ ਬਾਬੇ ਦੀ ਮਿਹਰ ਨਾਲ।
ਬਹੁਤ ਵਧੀਆ।
ਵਜਨ ਦੇਣਾ ਪੈਂਦਾ ਲੱਤ ਤੇ।
ਹਾਂ, ਠੀਕ ਆ, ਹਾਂ ਬਈ।
ਲੈ, ਕੱਸਾਏ ਮੇਰੇ ਹੋਣ ਫੌੜੀਆਂ।
ਹਾਂ।
ਇੱਧਰ ਲੱਗੀ ਹੋਵੇ ਲੱਤ।
ਹਾਂ।
ਮੂੰਹ ਤੇ ਕਰ ਕੈਮਰਾ।
ਹਾਂ।
ਲੱਤ ਲੱਗੀ ਹੋਵੇ।
ਹਾਂ।
ਮੈਂ ਕਹਿਣਾ ਤੁਰਾਂਗੇ ਐਨ, ਲੈ।
ਹਾਂ।
ਲੈ।
ਬਿਲਕੁਲ ਫਿਰ ਤਾਂ ਆਰਾਮ ਨਾਲ ਬੰਦਾ ਤੁਰ ਸਕਦਾ ਫਿਰ ਜੇ ਦੂਜੀ ਲੱਤ ਹੋਵੇ।
ਹੈਂ?
ਹੁਣ ਵਜਨ ਕਿੰਨਾ ਇਹਦੇ ਤੇ? ਸਾਰਾ ਹੀ ਦਿੱਤਾ ਆ ਗਿਆ।
ਸਾਰਾ ਹੀ ਲੈ।
ਹਾਂ।
ਬਾਹਾਂ ਹੀ ਮੋੜਤੀਆਂ ਜਦ ਨੂੰ।
ਹਾਂ, ਠੀਕ ਆ।
ਲੈ।
ਬਈ ਫਿਰ ਹੁਣ ਫਿਰ ਜੇ ਲੱਤ ਲੱਗੀ ਹੋਵੇ, ਇੱਕ ਅੱਧਾ ਹੀ ਆਉਣਾ।
ਛੱਡਤਾ ਉਹੀ ਹੱਥ ਛੱਡੇ ਜੋ।
ਹਾਂ, ਨਹੀਂ, ਨਹੀਂ, ਹੱਥ ਨਹੀਂ, ਨਹੀਂ, ਹੱਥ ਛੱਡਣਾ ਬਹੁਤ ਹੋਣਾ ਇਹਦਾ। ਆਉਂਦਾ ਵਜਨ, ਠੀਕ ਆ, ਇਹਦਾ ਠੀਕ ਆ, ਭਾਰ ਝੱਲਦੀ ਆ। ਹੁਣ ਤਾਂ ਦੂਜੀ ਲੱਤ ਬਸ ਲੱਗੀ ਹੋਵੇ। ਹੈ ਨਾ?
ਹੁਣ ਤਾਂ ਦੂਜੀ ਲੱਤ ਹੋਵੇ।
ਹਾਂ।
ਚੱਲੂ ਯਾਰ।
ਇਹਦਾ ਵਜਨ
ਠਰ ਜਾਂਦੀ ਹੈ, ਤਾਂ ਕਰਕੇ ਜਰਾਬ ਪਾਈ ਹੋਈ ਹੈ।
ਆਹੋ, ਕੀ ਹੋ ਜਾਂਦਾ?
ਲੱਤ ਠਰ ਜਾਂਦੀ ਹੈ।
ਅੱਛਾ।
ਲੱਤ ਦੇ ਵਿੱਚ ਰਾੜ ਆ ਨਾ।
ਹਾਂ, ਹਾਂ।
ਉਹ ਰਾੜ ਠਾਰਦੀ ਆ ਲੱਤ ਨੂੰ ਬਾਹਲਾ।
ਠੰਡੀ ਹੁੰਦੀ ਹੈ, ਹਾਂ।
ਠੰਡ ਨਾਲ।
ਆਹੋ, ਉਹ
ਉਹ ਠਾਰੀ ਠਾਰੀ ਜਾਂਦੀ ਹੈ।
ਉਹ
ਆਉਣਾ ਲਿਆ।
ਥੱਲੇ ਹੱਡੀ ਰਾੜ ਹੀ ਠੰਡੀ ਆ।
ਸਾਰੇ ਭੈਣ ਭਰਾ ਪੂਰਾ ਐਨ ਉਹ ਕਰਿਓ, ਦੇਖਿਓ ਵਲੌਗ ਬਹੁਤ ਵਧੀਆ ਬਣਾਇਆ ਆਪਾਂ। ਜਿਵੇਂ ਵੀ ਆ ਚਲੋ ਹਨਾ, ਘਰੇ ਹੁਣ ਮੇਰੇ ਤੋਂ ਤੁਰ ਨਹੀਂ ਹੁੰਦਾ, ਕੀ ਕਰਾਂ ਮੈਂ, ਨਹੀਂ ਤਾਂ ਬਹੁਤ ਤੁਹਾਨੂੰ ਦਿਖਾਵਾਂ ਮੈਂ ਵਧੀਆ ਤੋਂ ਵਧੀਆ ਹਨਾ।
ਹਾਂ, ਸਹੀ।
ਚਲੋ ਜਿਹੋ ਜਿਹਾ ਵੀ ਚਲੋ ਬਣਦਾ, ਭੈਣ ਭਰਾ ਸਾਰੇ ਸਪੋਰਟ ਕਰੋ ਜੀ। ਬਸ ਆਪਾਂ ਹੱਥ ਬੰਨ੍ਹ ਕੇ ਬੇਨਤੀ ਇਹੀ ਆ, ਸਪੋਰਟ ਕਰੋ, ਦੇਖੋ, ਵੱਧ ਤੋਂ ਵੱਧ ਦੇਖਿਆ ਕਰੋ।
ਹਾਂ।
ਖਿੱਚੋ ਕੰਮ ਨੂੰ, ਚੱਕ ਦਿਓ ਬਸ, ਵਾਇਰਲ ਕਰ ਦਿਓ ਆਪਦੇ ਭਰਾ ਨੂੰ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਚੱਕ ਦਿਓ ਕੰਮ, ਦੇਖਿਆ ਕਰੋ ਜੀ ਵੱਧ ਤੋਂ ਵੱਧ।
ਹਾਂ।
ਕਮੈਂਟ ਕਰਿਆ ਕਰੋ ਵੱਧ ਤੋਂ ਵੱਧ, ਹਾਈਪ ਵਧਾ ਦਿਆ ਕਰੋ। ਬਸ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਖੁਸ਼ੀਆਂ ਬਖਸ਼ੇ। ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਵੱਧ ਤੋਂ ਵੱਧ ਕਰਿਓ। ਸਾਰੇ ਭੈਣ ਭਰਾ ਖਿੱਚੋ ਕੰਮ ਨੂੰ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।